ਦੋਸਤੋ, ਅੱਜ ਗੱਲ ਕਰਾਂਗੇ ਬਿਲਗਾ ਜਨਰਲ ਹਸਪਤਾਲ, ਯੂਨਿਟ ਆਫ ਸੀਐਮਸੀ ਲੁਧਿਆਣਾ ਦੀ। ਬਿਲਗਾ ਜਨਰਲ ਹਸਪਤਾਲ ਆਪਣੀ ਪੱਚੀਵੀਂ ਵਰ੍ਹੇਗੰਢ ਮਨਾਉਣ ਜਾ ਰਿਹਾ। ਉਨੱਤੀ ਮਾਰਚ ਨੂੰ ਇੱਥੇ ਇੱਕ ਵੱਡਾ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਚੀਫ ਗੈਸਟ ਹੋਣਗੇ ਬੀਬੀ ਇੰਦਰਜੀਤ ਕੌਰ ਮਾਨ। ਬੀਬੀ ਮਾਨ ਨੇ ਇਸ ਹਸਪਤਾਲ ਨੂੰ ਬਹੁਤ ਨੇੜਿਓਂ ਹੋ ਕੇ ਦੇਖਣ ਲਈ ਇੱਥੇ ਦੌਰਾ ਕੀਤਾ ਹੈ। ਇਸ ਮੌਕੇ ਤੁਹਾਨੂੰ ਉਹ ਦ੍ਰਿਸ਼ ਦਿਖਾ ਰਹੇ ਹਾਂ ਜਦੋਂ ਬੀਬੀ ਮਾਨ ਪਿਛਲੇ ਦਿਨੀ ਇੱਥੇ ਹੋ ਕੇ ਗਏ ਨੇ। ਆਓ ਤੁਹਾਨੂੰ ਉਹ ਦ੍ਰਿਸ਼ ਦਿਖਾਉਂਦੇ ਹਾਂ ਜਿਹੜੇ ਯਾਦਗਾਰੀ ਹੋ ਚੁੱਕੇ ਪਲਾਂ ਦੇ। ਇਹ ਤੁਹਾਨੂੰ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਸ ਮੌਕੇ ਤੇ ਡਾਕਟਰ ਜਗਜੀਤ ਸਿੰਘ ਸੰਘੇੜਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਹੋਰ ਮੈਂਬਰ, ਇਸੇ ਤਰ੍ਹਾਂ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਕੂ ਤੇ ਉਹਨਾਂ ਦੀ ਟੀਮ ਦੇ ਮੈਂਬਰ ਇਸ ਮੌਕੇ ਤੇ ਉਹਨਾਂ ਦੇ ਨਾਲ ਸ਼ਾਮਲ ਸੀ। ਬਿਲਗਾ ਹਸਪਤਾਲ ਦੀ ਗਰੀਨਰੀ ਨੂੰ ਦੇਖ ਕੇ ਬੀਬੀ ਮਾਨ ਨੇ ਬਹੁਤ ਸ਼ਲਾਘਾ ਕੀਤੀ। ਇਸ ਮੌਕੇ ਤੇ ਉਹਨਾਂ ਨੇ ਆਪਣਾ ਖੁਦ ਮੈਡੀਕਲ ਚੈੱਕਅਪ ਵੀ ਕਰਵਾਇਆ। ਆਓ ਅੱਗੇ ਤੁਹਾਨੂੰ ਵਿਖਾ ਰਹੇ ਹਾਂ ਹਸਪਤਾਲ ਦਾ, ਜਿੱਥੇ ਉਹਨਾਂ ਨੇ ਬਹੁਤ ਨੇੜੇ ਹੋ ਕੇ ਦੌਰਾ ਕੀਤਾ। ਉੱਥੇ ਹੀ ਪਹਿਲਾਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ, ਹਸਪਤਾਲ ਦੇ ਵਿੱਚ ਐਂਟਰ ਹੋ ਕੇ ਰਿਸੈਪਸ਼ਨ ਤੋਂ ਆਪਣਾ ਕਾਰਡ ਬਣਵਾਇਆ। ਇਹ ਉਸ ਸਮੇਂ ਦੇ ਦ੍ਰਿਸ਼ ਨੇ। ਇਸ ਦੌਰਾਨ ਵੱਖ-ਵੱਖ ਵਿਭਾਗ ਤੋਂ ਜਾਣੂ ਕਰਾਇਆ ਡਾਕਟਰ ਜਗਜੀਤ ਸਿੰਘ ਸੰਘੇੜਾ ਨੇ। ਤੁਸੀਂ ਵੇਖ ਰਹੇ ਹੋ, ਇਸ ਮੌਕੇ ਤੇ ਕੁਝ ਉਹ ਯਾਦਗਾਰੀ ਤਸਵੀਰਾਂ, ਉਹ ਸ਼ਖਸੀਅਤਾਂ ਵੀ ਦਿਖਾਈਆਂ, ਉਹ ਵੀ ਤੁਹਾਨੂੰ ਪਲ ਦਿਖਾਵਾਂਗੇ। ਇਸ ਮੌਕੇ ਤੇ ਇਸ ਹਸਪਤਾਲ ਦੇ ਵਾਰਡ ਦੇ ਉਹਨਾਂ ਨੂੰ ਦ੍ਰਿਸ਼ ਦਿਖਾਏ ਜਾ ਰਹੇ ਨੇ। ਇੱਕ ਪਾਸੇ ਜਨਰਲ ਵਾਰਡ ਤੇ ਦੂਸਰੇ ਪਾਸੇ ਪ੍ਰਾਈਵੇਟ ਰੂਮ। ਇਸ ਇਲਾਕੇ ਵਿੱਚ ਸਭ ਤੋਂ ਵੱਡਾ ਅਤੇ ਵੱਧ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਹਸਪਤਾਲ, ਜਿਸ ਨੂੰ ਇੰਗਲੈਂਡ ਤੋਂ ਲੰਮੇ ਸਮੇਂ ਤੋਂ ਬਿਲਗਾ ਅਤੇ ਇਲਾਕੇ ਤੋਂ ਗਏ ਐਨ ਆਰ ਆਈ ਭਰਾਵਾਂ ਨੇ ਬਣਾਇਆ। ਬਿਲਗਾ ਇਨੋਵੇਟਿਵ ਕਮੇਟੀ ਦੇ ਉਹ ਦ੍ਰਿਸ਼ ਜਦੋਂ ਬੀਬੀ ਮਾਨ ਨੇ ਇੱਥੇ ਬਿਲਗੇ ਦੀ ਨੁਹਾਰ ਬਦਲਣ ਲਈ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਤੇ ਅੱਜ ਬਿਲਗਾ ਜਨਰਲ ਹਸਪਤਾਲ ਤੱਕ ਇਹ ਮੁਹਿੰਮ ਪਹੁੰਚ ਗਈ ਹੈ। ਇਸ ਹਸਪਤਾਲ ਨੂੰ ਬੁਲੰਦੀਆਂ ਤੇ ਲਿਜਾਣ ਲਈ ਬੀਬੀ ਮਾਨ ਨੇ ਸ਼ੁਰੂਆਤ ਕੀਤੀ ਹੈ। ਭਾਵੇਂ ਪਿਛਲੇ ਸਮੇਂ 'ਚ ਇੱਥੇ ਇੱਕ ਅਜਿਹੀ ਸੋਚ ਸੀ ਜਿਸ ਨੇ ਇਸ ਹਸਪਤਾਲ ਦੇ ਖਿਲਾਫ ਬਹੁਤ ਭੰਡੀ ਪ੍ਰਚਾਰ ਕੀਤਾ, ਭਾਵੇਂ ਕਿ ਇਹ ਹਸਪਤਾਲ, ਜਿਵੇਂ ਪਹਿਲਾਂ ਦੱਸਿਆ ਕਿ ਇਸ ਇਲਾਕੇ ਵਿੱਚ ਆਪਣੇ ਆਪ ਵਿੱਚ ਵੱਧ ਸਹੂਲਤਾਂ ਨਾਲ ਲੈਸ, ਐਨ ਆਰ ਆਈ ਨੇ ਬਹੁਤ ਵੱਡੀ ਕਰੋੜਾਂ ਦੀ ਲਾਗਤ ਨਾਲ ਇਹਨੂੰ ਬਣਾਇਆ। ਉਨੱਤੀ ਮਾਰਚ ਨੂੰ ਬੀਬੀ ਮਾਨ ਇੱਥੇ ਕਈ ਐਲਾਨ ਕਰਨਗੇ। ਆਓ ਅੱਜ ਉਹਨਾਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Okay okay okay
For the eye department. ਇਹਨਾਂ ਨੇ eye department look after ਕੀਤਾ, they sponsor the eye department.
okay okay
So ਆਹ ਵੀ ਸਾਰੇ ਆਪਣੇ ਕਿ ਲਾਈਫ ਮੈਂਬਰ ਸੀਗੇ ਨਾ, ਦੋ ਦੋ ਹਜ਼ਾਰ ਦਿੱਤਾ ਸੀ।
ਹੂੰ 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 ਹੂੰ
ਹੁਣ ਆਹ ਕਿਤੇ ਲੋਕਾਂ ਨੇ ਅਗੇਨ ਤਿੰਨ ਹਜ਼ਾਰ ਦਿੱਤਾ ਲੋਕਾਂ ਨੇ। ਆਪ ਡਾਕਟਰ ਨਿਰੂਪਮਾ, ਇਹ ਸੀ ਜੀ ਲਿਬਰਲ ਸਰਜਰੀ, ਇਹ ਆਪਣਾ ਸੁਪਰਇੰਟੈਂਡੈਂਟ ਆ।
ਓਕੇ।
ਓਕੇ okay he is the head.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ Akal.
Okay. Doctor doctor busy ਆ?
ਹਾਂ, ਬਿਜ਼ੀ ਹੈ, ਡਰੈਸਿੰਗ ਕਰ ਰਹੇ।
M D doctor doctor Ruby ਇਸ
hello, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਜੀ?
ਇਹ ਨਹੀਂ ਇਹ ਸਭ ਡਾਕਟਰ, ਇਹ ਡਾਕਟਰ, ਇਹ rotation ਵੀ,
Okay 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 what's name?
Doctor Utsav.
Doctor Utsav. Where is from?
ਮੈਂ ਅੰਮ੍ਰਿਤਸਰ ਤੋਂ ਮੈਂ।
ਅੱਛਾ ਅੱਛਾ, ਵੈਰੀ ਗੁੱਡ।
ਇਹ ਰੋਟੇਸ਼ਨ ਟੀਚਿੰਗ ਹਸਪੀਟਲ, it's a teaching hospital.
ਬੈਠੋ ਪਲੀਜ਼। ਹਾਂ,
Not same. ਇਹ ਆਪ ਡਾਕਟਰ ਹਰਡੀਲਾ, ਪੀਡੀਆਟ੍ਰਿਕਸ ਪੀਡੀਆਟ੍ਰਿਕ ਪੀਡੀਆਟ੍ਰਿਕ ਇਹ ਐਮਡੀ ਕਰ ਰਹੇ ਆ ਰੋਟੇਸ਼ਨ।
ਹੈਲੋ ਡਾਕਟਰ ਸਾਹਿਬ। ਓਕੇ, ਠੀਕ ਹੈ।
ਸੋ
ਡਾਕਟਰ ਰੂਬੀ ਸਿੰਘ।
ਨਹੀਂ, ਇਹ ਆਪਾਂ every day two to three months ਹੈ ਰੋਟੇਟ ਕਰਦੇ।
ਡਾਕਟਰ ਹਰਦਿਲ ਸਿੰਘ।
ਤੁਸੀਂ ਚੇਂਜ ਨਹੀਂ ਕੀਤੀ?
I know we have to change it.
Update ਕਰ ਦਿਓ board.
And
ਅੱਛਾ, ਹਮ
ਨਾ ਵੀ ਆਈ ਇਹ ਆਪਣੇ ਬਾਹਰ yeah, department.
ਆਈ department.
So what happens here, uh, every day we have a eye people check ਕਰਦੇ ਆ and the consultant ਇਹ ਚੈੱਕ ਕਰਦੇ ਫਿਰ need eye surgery ਉਹ ਆਉਂਦਾ,
ਹਾਂ, okay. Hello, hi doctor.
ਇਹ ਚੈੱਕ ਕਰਦੇ, they do all the checks. ਜਿਹੜਾ ਕੰਸਲਟੈਂਟ ਦਾ ਉਹ ਚੈੱਕ ਕਰਦਾ, then one day a week ਫਿਰ ਅੱਠ ਨੌ ਦਸ ਪੇਸ਼ੈਂਟ ਦੇ ਉਹ ਕੱਢੀ ਜਾਂਦੇ ਆ।
ਹਾਂ ਹਾਂ, Okay,
We don't do any camp.
ਕੋਈ ਨੋ ਪ੍ਰੋਬਲਮ, ਪੇਨ ਨਹੀਂ ਹੁੰਦੀ, ਕੋਈ ਚਿੰਤਾ ਨਾ ਕਰੋ।
ਤੁਸੀਂ ਕੋਈ ਮੈਡੀਸਨ ਵਗੈਰਾ ਤਾਂ ਨਹੀਂ ਖਾ ਰਹੇ ਜੀ ਫਿਲਹਾਲ?
ਨੋ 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 ਨੋ।
ਹਲਾਣਾ।
We do lipid profile, electrolytes,
Yeah.
ਹੂੰ
Yeah.
uh, thyroid function test, L F T and the H B A one C.
Yeah.
H B A one C, can you H B A one C, that you check it?
That's vitamin D three, B twelve.
Uh, vitamin D.
ਵੈਸੇ ਮੈਂ ਆਈਸਾਈਟ ਵੀ ਚੈੱਕ ਕਰਾਉਣੀ, ਪਰ ਅੱਜ ਮੇਰੇ ਕੋਲ ਟਾਈਮ ਹੈ ਨਹੀਂ, ਫਿਰ ਕਿਸ ਦਿਨ ਕਰਵਾ ਲੂੰਗੀ।
ਭੈਣ ਜੀ, ਇਹ
ਲੰਘਦੇ ਲੰਘਦੇ ਮੈਂ ਮੈਂ ਡੈਂਟਿਸਟ ਨੂੰ ਵੀ ਮਿਲਣਾ, ਮੈਂ ਆਈਸਾਈਟ ਵੀ ਚੈੱਕ ਕਰਵਾਉਣੀ ਆ, ਪਰ ਮੈਂ ਜਿੱਦਾਂ ਜਿੱਦਾਂ ਮੇਰੇ ਕੋਲ ਟਾਈਮ ਹੋਊਗਾ ਫਿਰ ਉਦਾਂ ਉਦਾਂ
Telephone,
ਮੈਂ ਤੁਸੀਂ ਸਾਨੂੰ ਦੱਸ ਦੇਣਾ,
ਕਰੀ ਜਾਣਾ।
telephone, telephone ਲੈ ਲਓ,
schedule ਆਪਾਂ ਉਹਦੇ ਅਕੋਰਡਿੰਗ ਕਰ ਦਾਂਗੇ।
ਹਾਂਜੀ, ਕਦੀ ਕਦੀ ਆ ਕੇ ਆਈਸਾਈਟ ਲੰਘਦੇ ਲੰਘਦੇ ਚੈੱਕ ਕਰਵਾ ਲੂੰਗੀ, ਜਦੋਂ ਥੋੜ੍ਹੇ
ਟੈਲੀਫੋਨ ਆਪਣਾ ਲਿਖ ਦਿਓ ਕਫਾ
ਸ਼ੋਰ
ਜਿਹਾ ਵੱਧ ਟਾਈਮ ਹੋਇਆ। ਅਹ, ਮੈਂ ਫਿਕਸ ਵਾਲੇ ਆ ਨਾ ਮੇਰੇ ਆਹੋ।
ਸ਼ੋਰ ਮੈਡਮ, ਮੈਨੂੰ ਬਸ ਇੱਕ ਵਾਰੀ ਕਾਲ ਕਰਾ ਦੇਣਾ ਤੁਸੀਂ, ਮੈਂ ਅਰੇਂਜ ਕਰ ਦਾਂਗਾ ਤੁਹਾਡਾ ਤੁਹਾਡੇ as per timing, your timing.
ਆ ਨੰਬਰ ਲੈ ਲਿਓ। ਓਕੇ,
ਮੈਂ ਲਿਖ ਦਾਂਗਾ।
ਇਹ ਉੱਤੇ ਬਣਾਇਆ ਆਪਾਂ ਇਹ
thank you. ਹੂੰ ਫਲਾਵਰ ਹੀ ਹਸਪੀਟਲ ਦੇ ਆ।
ਹਾਂਜੀ, ਹਸਪਤਾਲ
ਵੈਰੀ ਨਾਈਸ ਜੀ।
ਲੈਬ ਲੈਬ ਤਾਂ ਦੇਖੀ ਨਹੀਂ, ਲੈਬ ਨਹੀਂ ਦੇਖੀ।
ਨਹੀਂ, ਕੋਈ ਨਾ, ਉਹ ਤੋਂ ਲੈ ਜਾਂਦੇ ਆ, ਠੀਕ ਆ।
ਕੋਈ ਨਹੀਂ, ਦੇਖ ਲਾਂਗੇ, ਜਾਣ ਲੱਗੇ ਦੇਖ ਲਾਂਗੇ।
ਇੱਕ ਮਿੰਟ। ਚਲੋ ਠੀਕ ਆ,
ਚਲੋ ਆ ਜਾਓ।
ਚਲੋ,
ਬੁਲਾ ਲਓ ਸਰ।
Thank you.
ਆਹ ਥੋੜ੍ਹੀਆਂ ਥੋੜ੍ਹੀਆਂ ਜਿਹਾ ਫੋਟੋ ਦੇਖਿਓ ਵੀ ਸਾਰੇ ਗਲੋਬ ਪੀਪਲ ਜਿਹੜੇ ਹੈ ਨਾ ਅਹ ਹੈਗੇ ਆ ਆਲ ਓਵਰ the world. ਆ ਹਿਮਾਲਿਆ ਗਿਆ ਸੀ ਮੁੰਡਾ, ਹੀ ਪਾਸ ਮੇਰਾ ਮਰੀਜ਼ ਸੀਗਾ, ਸਪਾਂਸਰ ਹੈ।
ਹੂੰ ਹੂੰ
ਆਹ ਸਾਡਾ ਗਵਰਨਰ ਸੀ ਤਿੰਨ ਸਾਲ ਲਈ, ਪ੍ਰੋਫੈਸਰ ਰੋਬਰਟ ਇਹ।
ਆਪਾਂ ਨਗਰ ਵਾਸਤੇ ਕੁਝ ਸਪੈਸ਼ਲ ਕਰੀਏ ਇਹਦੇ ਵਿੱਚ ਨਾ, ਤੇ ਉਦੋਂ ਵੀ ਹੋ ਜਾਣਾ ਸੀਗਾ। ਇਹ ਤਾਂ ਐਫਰਟਸ ਲਾਉਣ ਦੀ ਜ਼ਰੂਰਤ ਹੁੰਦੀ ਆ, ਤੇ ਤੁਸੀਂ ਮੌਕੇ ਦੇ ਉੱਤੇ ਚੌਕਾ ਵੀ ਕਿੱਦਾਂ ਲੱਗਦਾ ਇਹਦੀ ਵੀ ਜ਼ਰੂਰਤ ਹੁੰਦੀ ਆ। ਇਹ ਹੁਣ ਪੱਚੀਵੀਂ ਵਰ੍ਹੀ ਗੰਢ ਤੇ ਤੇ ਇਹ ਇੱਕ ਕਿਸਮ ਦਾ ਨਗਰ ਨੂੰ ਹੀ ਸਮਰਪਿਤ ਹੋ ਜਾਣਾ ਹੈ। ਇੱਥੋਂ ਬਿਲਕੁਲ ਇੱਥੇ ਆਪਣੇ ਘਰ ਤੋਂ ਅੱਧੇ ਕਿਲੋਮੀਟਰ ਤੇ ਬੈਠਿਆਂ ਸਾਨੂੰ ਸਿਹਤ ਸਹੂਲਤ ਜਿਹੜੀ ਆ, ਵੈਸੇ ਤਾਂ ਆਪਣਾ ਕਲੀਨਿਕ ਜਿਹੜਾ ਆਮ ਆਦਮੀ ਕਲੀਨਿਕ ਉਹ ਵੀ ਚੱਲਦਾ, ਵਧੀਆ ਚੱਲਦਾ, ਜਿਹੜੇ ਡੇ ਟਾਈਮ ਦੇ ਵਿੱਚ ਤੁਸੀਂ ਛੋਟੀਆਂ-ਮੋਟੀਆਂ ਚੀਜ਼ਾਂ ਵਾਸਤੇ ਉਹ ਆਪਣਾ ਚੱਲੀ ਜਾਂਦਾ, ਉਹ ਉਹ ਇੱਕ ਵੱਖਰਾ ਇਸ਼ੂ ਆ। ਪਰ ਸਰਜਰੀਆਂ ਤੇ ਵੱਡੇ ਟੈਸਟ ਸਾਰਾ ਕੁਝ, ਇਹ ਨੈਕਸਟ ਈਅਰ ਮੇਰਾ ਖਿਆਲ ਆ ਕਿ ਸੀਟੀ ਸਕੈਨ ਵੀ ਲੈ ਕੇ ਆ ਰਿਹਾ। ਜੇ ਪੂਰਾ ਉਤਸ਼ਾਹ ਮਿਲ ਜੂਗਾ, ਜੇ ਲੋਕ ਸਾਰੇ ਇੱਥੇ ਕੱਲਾ ਬਿਲਗਾ ਵੀ ਤੇ ਆਸਾ ਪਾਸਾ ਵੀ, ਜਦੋਂ ਇਹਨਾਂ ਨੂੰ ਪੂਰਾ ਉਤਸ਼ਾਹ ਮਿਲ ਜੂਗਾ, ਇੱਥੇ ਓਪੀਡੀ ਵੱਧ ਜੂਗੀ, ਬਹੁਤ ਕੁਝ ਹੋ ਜੂਗਾ, ਫਿਰ ਇਹ ਉਹ ਉਹ ਵੀ ਸੀਟੀ ਸਕੈਨ ਵੀ ਇੱਥੇ ਰੈਡੀ ਬੈਠੇ ਲਿਆਉਣ ਨੂੰ, ਪੈਸੇ ਪੂਸੇ ਇਕੱਠੇ ਕੀਤੇ ਬੈਠੇ ਆ ਨਾ, ਫਿਰ ਉਹ ਵੀ ਆ ਜੂਗੀ। ਇਹ ਹੁਣ ਤੁਹਾਡੇ ਤੇ ਆ, ਤੁਸੀਂ ਸਾਰੇ ਜਣੇ ਆਪੋ ਆਪਣੇ ਉਸ ਦਿਨ ਆਪੋ ਆਪਣੇ ਜਿਹੜੇ ਤੁਹਾਡੇ ਵਾਰਡ ਆ ਉਹਨਾਂ ਦੇ ਵਿੱਚੋਂ ਘੱਟੋ ਘੱਟ ਪੰਜਾਹ ਪੰਜਾਹ ਸੱਠ ਸੱਠ ਸੌ ਸੌ ਬੰਦੇ ਜਿੰਨਿਆਂ ਨੂੰ ਲੈ ਕੇ ਆ ਸਕ, ਕਿਉਂਕਿ ਅਸੀਂ ਕੋਈ ਚੀਜ਼ ਦੇਣੀ ਆ ਉਹਦੇ ਵਾਸਤੇ ਜਿੰਨੇ ਵੱਧ ਲੋਕ ਆਉਣਗੇ ਓਨਾ ਜਾ ਕੇ ਬਾਕੀਆਂ ਦੇ ਕੰਨਾਂ ਦੇ ਵਿੱਚ ਗੱਲ ਪਊਗੀ, ਕਿਉਂਕਿ ਆਪਾਂ ਇਕੱਲੇ ਇਕੱਲੇ ਨੂੰ ਦੱਸ ਨਹੀਂ ਸਕਦੇ। ਜਿੰਨੇ ਵੱਧ ਤੋਂ ਵੱਧ ਇੱਥੇ ਆ ਜਾਣਗੇ ਉਹ ਸੁਣ ਕੇ ਚੱਲ ਜਾਣਗੇ, ਉਹ ਫਿਰ ਅੱਗੋਂ ਨਗਰ ਦੇ ਵਿੱਚ ਦੱਸਣਗੇ। ਔਰ ਸਾਰੇ ਵਾਰਡਾਂ ਚੋਂ ਇਹ ਸਪੈਸ਼ਲ ਮੇਰੇ ਵੱਲੋਂ ਮੈਸੇਜ ਸਾਰੇ ਗਰੁੱਪਾਂ ਦੇ ਵਿੱਚ ਪਾ ਦਿਓ ਕਿ ਉਨੱਤੀ ਤਰੀਕ ਨੂੰ ਹਰ ਕਾਉਂਸਲਰ ਦੇ ਸੌ ਜਣਿਆਂ ਦੀ ਡਿਊਟੀ ਲਾ ਦਿਓ, ਲੇਡੀਜ਼ ਜੈਂਟਸ ਜਿੰਨੇ। ਵਾਰ ਕੀ ਆ ਉਸ ਦਿਨ? ਸੰਡੇ ਆ, ਸੈਟਰਡੇ ਆ, ਸੈਟਰਡੇ ਆ ਕਿ ਲੇਡੀਜ਼ ਹੋਣ ਜੈਂਟਸ ਹੋਣ, ਸੌ ਸੌ ਹਰ ਕਾਉਂਸਲਰ ਸੌ ਸੌ ਜਣੇ ਨੂੰ ਲੈ ਕੇ ਆਵੇ ਹਰ ਹਾਲਤ ਦੇ ਵਿੱਚ। ਕੰਮ ਤੁਹਾਡੀ ਨਿਗਰਾਨੀ ਥੱਲੇ ਹੋਣਾ, ਤੁਹਾਡੀ ਸੁਪਰਵਿਜ਼ਨ ਦੇ ਵਿੱਚ ਹੋਣਾ ਔਰ ਤੁਹਾਡੇ ਰਾਹੀਂ ਹੋਣਾ, ਇਹ ਵੀ ਗੱਲ ਹੈ, ਠੀਕ ਹੈ ਨਾ? ਵੀ ਇਸ ਕਰਕੇ ਆਪਾਂ ਸਾਥ ਇਹਨਾਂ ਦਾ ਦੇਣਾ ਕਿ ਇਹ ਹਮੇਸ਼ਾ ਤਾਂ ਰਹਿ ਨਹੀਂ ਸਕਦੇ, ਇਹ ਕੰਟਰੈਕਟਰ ਲਾ ਦੇਣਗੇ, ਪੈਸੇ ਲਾ ਦੇਣਗੇ, ਪਰ ਆਫਟਰ ਆਲ ਉਸ ਕੰਮ ਦੀ ਲੁੱਕ ਆਫਟਰ ਤਾਂ ਕਰਨੀ ਪਊਗੀ ਨਾ। ਅੱਛਾ, ਸਾਰੇ ਜਣੇ ਕਾਈਂਡਲੀ ਧਿਆਨ ਦਿਓ ਕਿ ਬਈ ਵੈਸੇ ਤਾਂ ਮੈਂ ਅੱਜ ਚੈੱਕਅਪ ਕਰਾਉਣਾ ਹੀ ਆਪਣਾ, ਠੀਕ ਹੈ, ਤੇ ਸਾਰੀਆਂ ਸਹੂਲਤਾਂ ਔਰ ਸਾਰੇ ਡਾਕਟਰ ਦੇਖ ਕੇ ਮੈਨੂੰ ਲੱਗਦਾ ਕਿ ਵੀ ਇਹ ਸਾਰੀ ਟੀਮ ਜਿਹੜੀ ਆ ਆਪਾਂ ਨੂੰ ਵੱਧ ਤੋਂ ਵੱਧ ਨਗਰ ਨੂੰ ਮਦਦ ਕਰਨ ਵਾਸਤੇ ਤਿਆਰ ਆ। ਦੋ ਤਿੰਨ ਆਪਸ਼ਨਸ ਆ ਕਿ ਵੀ ਇੱਕ ਤਾਂ ਜਿੰਨੇ ਆਪਰੇਸ਼ਨ ਹੋਣਗੇ ਉਹਦੇ ਵਿੱਚ ਵੀ ਮਤਲਬ ਲੈਸ ਮਿਲੂਗੀ, ਔਰ ਉਸ ਤੋਂ ਇਲਾਵਾ ਜੇ ਕੋਈ ਜ਼ਿਆਦਾ ਗਰੀਬ ਆ ਤੇ ਉਹਨੂੰ ਵੱਧ ਵੀ ਕਰ ਸਕਦੇ ਆ। ਉਸ ਤੋਂ ਇਲਾਵਾ ਇਹ ਚਾਹੁੰਦੇ ਸੀ ਕਿ ਅਸੀਂ ਸਾਰੇ ਬਿਲਗੇ ਦੇ ਜਿਹੜੇ ਗਰੀਬ ਲੋਕ ਨੇ, ਉਹਨਾਂ ਦੀ ਹੈਲਥ ਇੰਸ਼ੋਰੈਂਸ ਕਰਵਾ ਦਿੰਦੇ ਆ, ਪੇ ਇਹ ਕਰਨਗੇ। ਹੈਲਥ ਇੰਸ਼ੋਰੈਂਸ ਸਾਰਿਆਂ ਦੀ ਵੀ ਕਰਵਾ ਸਕਦੇ ਆ, ਵੀ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਮਤਲਬ ਆਇਡੈਂਟੀਫਾਈ ਤੁਸੀਂ ਕਰਨੇ ਕਾਉਂਸਲਰਸ ਨੇ ਕਿ ਕੌਣ ਗਰੀਬ ਆ, ਕਿਹਦੀ ਹੈਲਥ ਇੰਸ਼ੋਰੈਂਸ ਇਹਨਾਂ ਵੱਲੋਂ ਕਰਵਾਈਏ, ਕਰਵਾਉਣੀ ਬਣਦੀ ਹੈ, ਜਿਹੜਾ ਨਹੀਂ ਕਰ ਸਕਦਾ ਆਪਣਾ ਇਲਾਜ। ਇਹ ਤਾਂ ਅਸੀਂ ਇਹਨਾਂ ਦਾ ਜਿਹੜਾ ਉਨੱਤੀ ਤਰੀਕ ਦਾ ਪ੍ਰੋਗਰਾਮ ਹੈ ਇੱਥੇ ਪੱਚੀ ਸਾਲਾ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਉਸ ਤੋਂ ਪਹਿਲਾਂ ਫਾਈਨਲ ਹੋ ਕੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਅਨਾਉਂਸ ਹੋਣਗੀਆਂ ਕਿ ਵੀ ਆਹ ਆਹ ਕੰਮ ਜਿਹੜਾ ਉਹ ਬਿਲਗੇ, ਇਕੱਲੇ ਬਿਲਗੇ ਵਾਸਤੇ ਹੀ ਨਹੀਂ, ਬਿਲਗੇ ਲਈ ਇੰਸ਼ੋਰੈਂਸ ਕਰਵਾ ਦੇਣਗੇ। ਜਿਹੜਾ ਲੈਸ ਦੇਣਾ ਉਹ ਕਹਿੰਦੇ ਅਸੀਂ ਸਾਰਿਆਂ ਨੂੰ, ਜਿਹੜੇ ਆਸੇ-ਪਾਸੇ ਦੇ ਪਿੰਡ ਨੇ, ਸਾਰਿਆਂ ਨੂੰ ਆਪਣਿਆਂ ਨੂੰ ਲੈਸ ਮਿਲੂਗਾ। ਨੰਬਰ ਦੋ ਤੇ ਜਿਹੜੀ ਹੁਣ ਇੱਕ ਇਹਨਾਂ ਨੇ ਗੱਲ ਕੀਤੀ ਆ ਕਿ ਇਹ ਇੱਕ ਓਲਡ ਏਜ ਹੋਮ ਬਣਾਉਣਾ ਚਾਹੁੰਦੇ ਨੇ, ਇਕੱਲੇ ਬਾਰਾਂ ਪਰਿਵਾਰ ਸਾਰੇ ਜਣੇ ਮਿਲ ਕੇ ਕਿ ਇੱਕ ਓਲਡ ਏਜ ਹੋਮ ਬਣਾਈਏ। ਕਈ ਵਾਰ
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।